ਸਤਿ ਸ੍ਰੀ ਅਕਾਲ ਫੇਸਬੁੱਕ ਦੇਖ ਰਹੇ ਸਾਰੇ ਵੀਰਾਂ ਨੂੰ। ਅੱਜ ਪਿੰਡ ਸੰਗਤਪੁਰ ਦੇ ਨੌਜਵਾਨ ਮਿੱਟੀ ਦੀ ਸੇਵਾ ਲੈ ਕੇ ਜਾ ਰਹੇ। ਭਾਜੀ, ਕਿੱਥੇ ਲੈ ਕੇ ਜਾ ਰਹੇ ਮਿੱਟੀ ਸੇਵਾ ਤੁਸੀਂ?
ਕੀਰਤਪੁਰ ਸਾਹਿਬ ਭਾਜੀ। ਭਾਈ, ਕੀਰਤਪੁਰ ਸਾਹਿਬ ਲੈ ਕੇ ਚੱਲੇ ਜੀ, ਜਿਹੜੀ ਸਲਾਈਡ ਨਹੀਂ ਹੋਈ ਪਹਾੜੀ ਦੀ।
ਅੱਛਾ ਭਾਜੀ।
ਹਾਂਜੀ, ਉੱਥੇ ਲੈ ਕੇ ਚੱਲੇ ਜੀ।
ਇਹ ਸਾਡੇ ਪਿੰਡ ਦੇ ਨੌਜਵਾਨ ਸੰਗਤਪੁਰ ਦੇ ਜੀ, ਉੱਥੇ ਲੈ ਕੇ ਚੱਲੇ ਮਿੱਟੀ ਸੇਵਾ ਜੀ। ਇਹ ਬੋਰੂ ਭਾਰੇ, ਕਿੰਨੇ ਬੋਰੂ ਭਾਰੇ ਭਾਜੀ?
ਭਾਈ, ਇਹ ਭਰੇ ਜਾਣਾ 300-400 ਬੋਰੂ ਬਾਈ।
ਠੀਕ ਹੈ, ਠੀਕ ਹੈ ਭਾਜੀ। ਇਹ ਸਾਰੇ ਯੰਗ ਮੁੰਡੇ ਜੀ, 20-22 ਸਾਲ ਦੇ, ਦੇਖ ਸਕਦੇ ਤੂੰ ਪੂਰੀ ਮਿਹਨਤ ਨਾਲ ਵੀ। ਕਿੰਨੇ ਬੋਰੂ ਭਰ ਚੁੱਕੇ ਭਾਜੀ ਅਜੇ?
200 ਦੇ ਕਰੀਬ ਭਾਈ ਭਰ ਚੁੱਕੇ ਹੋ ਗਿਆ ਭਾਈ।
200 ਦੇ ਕਰੀਬ ਬੋਰੂ ਭਰ ਹੋ ਚੁੱਕੇ ਆ ਜੀ। ਬਾਕੀ ਲੱਗ ਰਹੇ ਮੁੰਡੇ ਜੀ, ਇਹ ਬੋਰੂ ਘਟ ਗਏ ਸੀ, ਹੋਰ ਲੈ ਕੇ ਆਏ ਥੋੜੇ ਜਿਹੇ। ਇਹ ਸਾਡੇ ਸੱਜਣ ਭਾਜੀ, ਰਿਆਨ ਭਾਜੀ, ਇਹ ਜੋਨੀ ਭਾਜੀ, ਇਹ ਵਿਸ਼ਾਲ ਭਾਜੀ, ਇਹ ਸੰਦੀਪ ਭਾਜੀ, ਇਹ ਮਨਕੀਰਤ ਭਾਜੀ। ਭਾਈ ਸਤਿ ਸ੍ਰੀ ਅਕਾਲ ਜੀ, ਖਾਲਸਾ ਜੀ। ਇਹ ਮੁੰਡਾ ਜੀ ਪੂਰਾ ਗੁਰੂ ਦੇ ਲੜ ਲੱਗਿਆ ਹੋਇਆ ਜੀ, ਪਾਠ ਵੀ ਕਰਦਾ ਸ਼ਾਮ ਨੂੰ, ਅੱਜ ਸੇਵਾ ਵੀ ਲੱਗਿਆ ਇਹ ਮੁੰਡਾ। ਮਨਕੀਰਤ ਭਾਜੀ, ਕਿਆ ਕਹਿਣਾ ਚਾਹੋਗੇ ਸੇਵਾ ਬਾਰੇ ਕੁਛ ਜੀ?
ਕੁਛ ਵੀ ਨਹੀਂ।
ਗੱਲਬਾਤ ਕਰਦੇ ਆਂ। ਇਹ ਸਾਡੇ ਸ਼ੈਂਟੀ ਭਾਜੀ ਤੇ ਸਾਹਿਲ ਭਾਜੀ। ਹੋਰ ਸ਼ੈਂਟੀ ਭਾਜੀ, ਕੀ ਹਾਲ ਹੈ? ਅੱਜ ਸੇਵਾ ਲੱਗੇ ਭਾਜੀ?
ਹਾਂਜੀ, ਹਾਂਜੀ।
ਠੀਕ ਆ ਭਾਜੀ। ਟਰੈਕਟਰ ਤੇ ਲੱਦ ਕੇ ਲੈ ਕੇ ਜਾਣੇ ਭਾਜੀ?
ਹਾਂਜੀ ਭਾਈ, ਹਾਂਜੀ।
ਇਹ ਮੁੰਡਾ ਬਹੁਤ ਵਧੀਆ ਜੀ, ਨੌਜਵਾਨ, ਪੂਰਾ ਫਿਟਨੈਸ ਕਰਦਾ ਜੀ ਆਪਣੀ ਜੀ, ਤੇ ਆਪਣੀ ਸੇਵਾ ਹੀ ਕਰ ਰਿਹਾ ਜੀ ਅੱਜ। ਠੀਕ ਹੈ ਜੀ, ਅੱਗੇ ਤੁਹਾਨੂੰ ਦਿਖਾਉਂਦੇ ਬਲੌਗ ਜਾਂ ਟਰੈਕਟਰ 'ਚ ਫਿਰ ਲੱਦ ਕੇ ਜਾਵਾਂਗੇ ਮਿੱਟੀ।